ਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਦੇਖਿਆ ਸੀਗਾ ਕਿ ਆਪਾਂ 2 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਪਿੰਡ ਪੀਹੇਵਾਲ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਸਕੀ ਭੂਆ ਨੇ ਹੀ ਆਪਣੀਆਂ ਭਤੀਜੀਆਂ ਵੇਚ ਦਿੱਤੀਆਂ। ਤੇ ਐਮਰਜੈਂਸੀ ਮੈਨੂੰ ਫੋਨ ਆਇਆ ਸੀਗਾ ਕਿ ਕੋਈ ਭੈਣ ਮੈਂਟਲੀ ਅਪਸੈਟ ਤੁਰੀ ਫਿਰਦੀ ਆ, ਤੇ ਜਿਹਦਾ ਕਰਕੇ ਵੀ ਮਤਲਬ ਕਿ ਸਾਡਾ ਫੋਨ ਨਾ ਚਾਰਜ ਹੋਣ ਕਰਕੇ ਉੱਥੇ ਡੈੱਡ ਹੋ ਗਿਆ। ਤੇ ਹੁਣ ਮੈਂ ਇਹ ਤੁਹਾਨੂੰ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਉਸ ਤੋਂ ਬਾਅਦ ਜਿੱਥੇ ਸਾਡਾ ਫੋਨ ਡੈੱਡ ਹੋ ਗਿਆ, ਘਰ ਨੂੰ ਘੇਰਾ ਪਾਇਆ ਸੀਗਾ, ਉਸ ਤੋਂ ਬਾਅਦ ਉੱਥੇ ਕੀ ਹੋਇਆ। ਤੁਸੀਂ ਵੇਖਿਆ ਸੀਗਾ ਵੀ ਅਸੀਂ ਘਰ ਨੂੰ ਘੇਰਾ ਪਾਇਆ ਸੀਗਾ, ਸਰਪੰਚ ਸਾਡੇ ਨਾਲ ਸੀਗੇ, ਪਿੰਡ ਦੇ ਵੀਰ ਸਾਡੇ ਨਾਲ ਸੀਗੇ, ਪਰ ਉਹ ਬੰਦੇ ਅੰਦਰੋਂ ਬੂਹਾ ਨਹੀਂ ਸੀ ਖੋਲ੍ਹ ਰਹੇ, ਕਿਉਂਕਿ ਚੋਰ ਨੂੰ ਡਰ ਹੁੰਦਾ, ਚੋਰ ਨੂੰ ਪਾਲਾ ਹੁੰਦਾ ਵਾ। ਠੀਕ ਹੈ ਜੀ। ਉਹ ਜਦੋਂ ਉਹਨਾਂ ਨੇ ਬੂਹਾ ਨਾ ਖੋਲ੍ਹਿਆ, ਅਸੀਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਖੁਲ੍ਹਾ ਲਈਏ, ਬੂਹਾ ਖੁਲ੍ਹਾ ਲਈਏ ਬਾਹਰਲਾ, ਪਰ ਜਦੋਂ ਉਹਨਾਂ ਨਹੀਂ ਖੋਲ੍ਹਿਆ, ਫਿਰ ਅਸੀਂ ਪੁਲਿਸ ਡਿਪਾਰਟਮੈਂਟ ਨੂੰ ਫੋਨ ਕੀਤਾ। ਤੇ ਮੈਂ ਧੰਨਵਾਦ ਕਰਦਾ ਵਾਂ ਜੀਰੇ ਦੀ ਪੁਲਿਸ ਦਾ, ਜਿਨ੍ਹਾਂ ਨੇ ਸਾਡੇ ਕਹਿਣ ਦੇ ਉੱਪਰ ਉਸੇ ਵੇਲੇ ਐਕਸ਼ਨ ਲਿਆ ਤੇ ਆਏ, ਸਾਡੀ ਗੱਲਬਾਤ ਸੁਣੀ ਤੇ ਪਰਿਵਾਰ ਨੂੰ ਫਿਰ ਬਾਹਰ ਕੱਢਿਆ ਉਸ ਘਰੋਂ। ਫਿਰ ਅਸੀਂ ਪਹੁੰਚਦੇ ਹਾਂ ਥਾਣੇ। ਸਾਡੇ ਨਾਲ ਕਿਸਾਨ ਜਥੇਬੰਦੀ ਬਾਗੀ, ਉਹਦੇ ਵੀ ਮੈਂਬਰ ਪਹੁੰਚਦੇ ਆ, ਸਾਡੇ ਨਾਲ ਮਹਾਂਵੀਰ ਵੀਰ ਹੋਣੀ ਸੰਸਥਾ ਵਾਲੇ, ਸਾਰੇ ਵਾਰਸ ਪੰਜਾਬ ਦੇ ਸੰਸਥਾ ਵਾਲੇ ਪਹੁੰਚਦੇ ਆ। ਜਦੋਂ ਅਸੀਂ ਥਾਣੇ ਪਹੁੰਚਦੇ ਆ ਤੇ ਉੱਥੇ ਪੁਲਿਸ ਵਾਲੇ ਇਹਨਾਂ ਦੇ ਘਰੋਂ ਭੂਆ, ਕੁੜੀ ਦੀ ਭੂਆ, ਕੁੜੀਆਂ ਦਾ ਫੁੱਫੜ, ਕੁੜੀਆਂ ਦਾ ਪਿਓ ਤੇ ਕੁੜੀਆਂ ਦੇ ਭਰਾ ਨੂੰ ਉੱਥੋਂ ਘਰੋਂ ਚੱਕ ਕੇ ਤੇ ਥਾਣੇ ਲੈ ਆਉਂਦੇ ਆ। ਫਿਰ ਥਾਣੇ ਸਾਡੇ ਸਾਹਮਣੇ ਪੇਸ਼ ਕਰਕੇ ਗੱਲਬਾਤ ਪੁੱਛਦੇ ਆ ਤੇ ਕੁੜੀਆਂ ਦਾ ਪਿਓ ਪਹਿਲਾਂ ਤੇ ਮੰਨਦਾ ਨਹੀਂ ਸੀਗਾ ਕਿ ਮੇਰੀਆਂ ਕੁੜੀਆਂ ਦਾ, ਕਹਿੰਦਾ ਮੇਰੇ ਕੋਲ ਨੰਬਰ ਹੀ ਨਹੀਂ ਹੈਗਾ, ਇਹ ਮੇਰਾ ਫੋਨ ਖਰਾਬ ਹੋਇਆ ਵਾ ਤੇ ਉਹ ਫੋਨ ਬਹਾਨਾ ਦਿੱਤਾ ਵਾ। ਠੀਕ ਹੈ ਜੀ, ਅਸੀਂ ਕਹਿੰਦੇ ਆ ਕਿ ਜਿਹੜਾ ਜਿੱਥੇ ਬਹਾਨਾ ਦਿੱਤਾ ਤੂੰ ਸਾਨੂੰ ਦੱਸ, ਅਸੀਂ ਲੈ ਆਉਂਦੇ ਆ। ਪਰ ਜਦੋਂ ਕੋਈ ਸਾਨੂੰ ਠੋਸ ਜਾਣਕਾਰੀ ਨਹੀਂ ਦਿੰਦਾ, ਅਸੀਂ ਉਸ ਭੈਣਾਂ ਦੇ ਭਰਾ ਨੂੰ ਸਾਈਡ ਤੇ ਕਰਕੇ ਗੱਲ ਕਰਦੇ ਆ, ਕਿਉਂਕਿ ਉਹਦੀ ਉਮਰ 14-15 ਸਾਲ ਸੀਗੀ, ਬੱਚਾ ਸੀਗਾ ਤੇ ਬੱਚੇ ਮਨ ਦੇ ਸੱਚੇ ਹੁੰਦੇ ਆ। ਅਸੀਂ ਉਹਨਾਂ ਨੂੰ ਪੂਰਾ ਦਿਲਾਸਾ ਦਿੰਦੇ ਹਾਂ ਕਿ ਪੁੱਤ, ਅਸੀਂ ਤੇਰੇ ਦੋਸਤ ਆਂ, ਤੇਰੇ ਦੁਸ਼ਮਣ ਨਹੀਂ ਆ, ਤੇਰੇ ਪਾਪਾ ਦੇ ਦੁਸ਼ਮਣ ਨਹੀਂ ਆ। ਅਸੀਂ ਉਹਨਾਂ ਬੱਚਿਆਂ ਦਾ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਉਹ ਬੱਚੀਆਂ ਇਸ ਟਾਈਮ ਸੇਫ ਆ, ਕੋਈ ਪ੍ਰੋਬਲਮ ਚ ਨਹੀਂ ਆ। ਅਸੀਂ ਬੱਚਿਆਂ ਨਾਲ ਗੱਲ ਕਰਨੀ ਚਾਹੁੰਦੇ ਹਾਂ, ਪਰ ਬੱਚਿਆਂ ਨਾਲ ਸਾਡੀ ਤਾਂ ਹੀ ਗੱਲਬਾਤ ਹੋਊਗੀ ਜੇਕਰ ਸਾਨੂੰ ਬੱਚਿਆਂ ਦਾ ਕੋਈ ਟਿਕਾਣਾ, ਕੋਈ ਐਡਰੈਸ, ਕੋਈ ਫੋਨ ਨੰਬਰ ਪਤਾ ਲੱਗੂਗਾ। ਤੇ ਬੱਚਾ ਕਹਿੰਦਾ ਵਾ ਕਿ ਮੇਰੀ ਭੂਆ ਨੂੰ ਤੇ ਮੇਰੇ ਡੈਡੀ ਕੋਲ ਸਭ ਕੁਝ ਹੈਗਾ ਵਾ, ਇਹ ਜਾਣ ਕੇ ਤੁਹਾਨੂੰ ਬੇਵਕੂਫ ਬਣਾ ਰਿਹਾ, ਇਹਨਾਂ ਕੋਲ ਐਡਰੈਸ, ਮੋਬਾਈਲ ਨੰਬਰ ਸਭ ਕੁਝ ਹੈਗਾ ਵਾ। ਚਲੋ ਫਿਰ ਪੁਲਿਸ ਡਿਪਾਰਟਮੈਂਟ ਥੋੜਾ ਸਖਤੀ ਨਾਲ ਉਹਨਾਂ ਨੂੰ ਜਦੋਂ ਪੁੱਛਗਿੱਛ ਕਰਦਾ ਵਾ, ਫਿਰ ਉਹ ਐਡਰੈਸ ਦੱਸ ਦਿੰਦੇ ਆ। ਇੱਕ ਭੈਣ ਰਾਜਸਥਾਨ ਵਿਆਹੀ ਆ, ਇੱਕ ਬੱਚੀ ਹਰਿਆਣੇ ਵਿਆਹੀ ਆ। ਜੋ ਉਸ ਵੀਡੀਓ ਦੇ ਵਿੱਚ, ਮਤਲਬ ਕਿ ਅਸੀਂ ਅੱਗੇ ਕਾਰਵਾਈ ਕੀਤੀ, ਉਹਦੀ ਮੈਂ ਵੀਡੀਓ ਸੰਗਤ ਜੀ ਤੁਹਾਨੂੰ ਸਵੇਰੇ ਬਣਾ ਕੇ ਪਾਊਂਗਾ। ਕਾਰਨ ਇਹ ਆ ਕਿ ਅੱਜ ਮੇਰਾ ਮੂਡ ਨਹੀਂ ਠੀਕ ਅੱਜ, ਕਿਉਂਕਿ ਮੇਰਾ ਦੋਸਤ ਸੀਗਾ, ਮੇਰਾ ਭਰਾ ਸੀਗਾ, ਮੇਰੇ ਨਾਲ ਇਕੱਠੇ ਹੀ ਖੇਡਦੇ ਮਲਦੇ ਰਹੇ ਹਾਂ ਤੇ ਕੱਲ੍ਹ ਉਹਦੀ 20 ਜੂਨ ਨੂੰ ਮਤਲਬ ਕਿ ਸ਼ਾਮੀਂ ਵੀ ਡੈਥ ਹੋ ਗਈ ਤੇ ਅੱਜ ਉਹਦਾ ਸੰਸਕਾਰ ਚ ਰਹੇ ਹਾਂ। ਸਾਰੀ ਦਿਹਾੜੀ ਉੱਧਰ ਰਹੇ ਹਾਂ, 4 ਕੁ ਵਜੇ ਮੈਂ ਉੱਧਰ ਪਰਿਵਾਰ ਚੋਂ ਆਇਆ ਵਾਂ। ਜੋ ਵੀਡੀਓ ਚ ਸਾਡੇ ਕੋਲ ਨਹੀਂ ਰਿਕਾਰਡ ਹੋਇਆ, ਫੋਨ ਬੰਦ ਹੁੰਦਾ ਕਰਕੇ, ਉਹ ਮੈਂ ਤੁਹਾਨੂੰ ਦੱਸ ਦਿੱਤਾ ਵਾ ਕਿ ਉਹ ਸਵੇਰੇ ਤੁਹਾਨੂੰ ਸ਼ਾਮੀਂ 6 ਵਜੇ ਵੀਡੀਓ ਮੈਂ ਅਪਲੋਡ ਕਰ ਦੂੰਗਾ, ਪਤਾ ਲੱਗ ਜੂਗਾ ਕਿ ਕੀ ਹੋਇਆ, ਕੀ ਨਹੀਂ ਹੋਇਆ। ਤੇ ਇੱਕ ਤੁਹਾਨੂੰ ਹੋਰ ਨਿਊਜ਼ ਚੰਗੀ ਵੀ ਇੱਕ ਕੱਲ੍ਹ ਨੂੰ ਮੈਂ ਦਊਂਗਾ ਨਿਊਜ਼, ਕਿਉਂਕਿ ਜਿਹੜਾ ਆਪਾਂ ਭਗਤ ਛੁਡਵਾਇਆ ਸੀਗਾ ਗੁੱਜਰਾਂ ਤੋਂ, ਉਹਦਾ ਪਰਿਵਾਰ ਲੱਭ ਗਿਆ, ਉਹ ਆ ਰਿਹਾ। 17 ਸਾਲਾਂ ਬਾਅਦ ਪਰਿਵਾਰ ਲੱਭਾ, ਉਹ ਕੱਲ੍ਹ ਨੂੰ ਆਉਣਗੇ ਆਪਣੇ ਬੱਚੇ ਨੂੰ ਲੈਣ। ਸੋ ਧੰਨਵਾਦ ਸਾਰੀ ਸੰਗਤ ਦਾ। ਜੇ ਸੇਵਾ ਵਧੀਆ ਲੱਗੇ, ਪੇਜ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚਲੋ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ। ਤੇ ਜਿੱਥੇ ਵੀ ਕਿਸੇ ਧੀ ਭੈਣ ਨਾਲ ਧੱਕਾ ਹੁੰਦਾ ਆ, ਜ਼ਰੂਰ ਦੱਸਿਓ ਆਪਾਂ ਦੀ।